ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਫੱਗਣ ਦਾ ਮਹੀਨਾ ਚੜ੍ਹਿਆ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਇਸ ਫੱਗਣ ਦੇ ਮਹੀਨੇ ਨੂੰ ਸ਼੍ਰੀ ਦਸਮ ਗ੍ਰੰਥ ਵਿੱਚ 371 ਅੰਗ ਦੇ ਉੱਤੇ ਇਸ ਤਰ੍ਹਾਂ ਬਿਆਨ ਕਰਦੇ ਹਨ। ਲਓ ਸਰਵਣ ਕਰੋ ਜੀ। ਸਵਈਆ। ਸਿਆਮ ਚਿਤਾਰ ਸਭੇ ਤਹਿ ਗੁਆਰਨ, ਸਿਆਮ ਚਿਤਾਰ ਸਭੈ ਤਹਿ ਗੁਆਰਨ, ਸਿਆਮ ਕਹੈ ਜੋ ਹੁਤੀ ਬਡ ਭਾਗੀ। ਤਿਆਗ ਦਈ ਸੁਧ ਔਰ ਸਭੈ, ਹਰ ਬਾਤਨ ਕੇ ਰਸ ਭੀਤਰ ਭਾਗੀ। ਏਕ ਗਿਰੀ ਧਰ ਹੋਇ ਬੇਸੁਧੀ, ਏਕ ਗਿਰੀ ਧਰ ਹੋਇ ਬੇਸੁਧੀ, ਇਕ ਪੈ ਕਰੁਣਾ ਹੀ ਬਿਖੈ ਦੁਨੁ ਰਾਗੀ। ਏਕ ਗਿਰੀ ਧਰ ਹੋਇ ਬੇਸੁਧੀ, ਇਕ ਪੈ ਕਰੁਣਾ ਹੀ ਬਿਖੈ ਅਨੁਰਾਗੀ। ਕੈ ਸੁਧ ਸਿਆਮ ਕੇ ਖੇਲਨ ਕੀ ਮਿਲ ਕੈ ਸਭ ਗੁਆਰਨ ਰੋਵਨ ਲਾਗੀ। ਕੈ ਸੁਧ ਸਿਆਮ ਕੇ ਖੇਲਨ ਕੀ ਮਿਲ ਕੈ ਸਭ ਗੁਆਰਨ ਰੋਵਨ ਲਾਗੀ।
ਇਹ ਬਾਰਾਂਮਾਂਹ ਸੀ ਜੀ 371 ਅੰਗ ਤੇ। ਅੱਗੇ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਇਸੇ ਹੀ ਬਾਰਾਂਮਾਂਹ ਨੂੰ ਅੱਗੇ ਤੋਰਦੇ ਹੋਏ ਉਹ 377 ਅੰਗ ਦੇ ਉੱਤੇ ਵੀ ਇੱਕ ਬਿਰਹਾ ਨਾਟਕ ਹੈ ਗੋਪੀਆਂ ਦਾ, ਉਹਦੇ ਵਿੱਚ ਇਸ ਫੱਗਣ ਦੇ ਮਹੀਨੇ ਨੂੰ ਵੀ ਇਸ ਤਰ੍ਹਾਂ ਬਿਆਨ ਕਰਦੇ ਹਨ। ਲਓ, ਉਹ ਵੀ ਸਰਵਣ ਕਰੋ ਜੀ।
ਫਾਗੁਨ ਫਾਗ ਬਢਿਓ ਅਨੁਰਾਗ, ਫਾਗੁਨ ਫਾਗ ਬਢਿਓ ਅਨੁਰਾਗ, ਸੁਹਾਗਨ ਭਾਗ ਸੁਹਾਗ ਸੁਹਾਈ। ਕੇਸਰ ਚੀਰ ਬਨਾਏ ਸਰੀਰ, ਕੇਸਰ ਚੀਰ ਬਨਾਏ ਸਰੀਰ, ਗੁਲਾਬ ਅਬੀਰ ਗੁਲਾਲ ਉਡਾਈ। ਤੋ ਛਬ ਮੈਂ ਨਾ ਲਖੀ ਜਨ ਦਵਾਦਸ, ਤੋ ਛਬ ਮੈਂ ਨਾ ਲਖੀ ਜਨ ਦਵਾਦਸ, ਮਾਸ ਕੀ ਸੋਬਤ ਆਗ ਜਗਾਈ। ਆਸ ਕੋ ਤਿਆਗ ਨਿਰਾਸ ਭਈ, ਆਸ ਕੋ ਤਿਆਗ ਨਿਰਾਸ ਭਈ, ਟਸਕਿਓ ਨਾ ਹੀਉ ਕਸਕਿਓ ਨਾ ਕਸਾਈ।
ਇਹ ਸੀ ਜੀ ਸ਼੍ਰੀ ਬਚਿੱਤਰ ਨਾਟਕੇ ਕ੍ਰਿਸ਼ਨ ਅਵਤਾਰ ਬਿਰਹਾ ਨਾਟਕ 12 ਮਾਹ ਦੇ ਵਿੱਚ। ਸਾਧ ਸੰਗਤ ਜੀ, ਇਹ 12 ਮਾਹ ਜੋ ਅੱਜ ਦਾ ਮਹੀਨਾ ਜੋ ਫੱਗਣ ਦਾ ਹੈ, ਇਹ ਸਾਰੇ ਹੀ ਪਰਿਵਾਰਾਂ ਦੇ ਵਿੱਚ ਖੁਸ਼ੀਆਂ, ਖੇੜਾ, ਦੇਹ ਤੰਦਰੁਸਤੀ, ਹਰ ਪ੍ਰਕਾਰ ਦੇ ਸੁੱਖ ਸਮਰਿੱਧੀਆਂ ਲੈ ਕੇ ਆਵੇ। ਇਹੀ ਮੇਰੀ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੇ ਚਰਨਾਂ ਵਿੱਚ ਅਰਜ਼ ਬੇਨਤੀ ਹੈ। ਅਤੇ ਮੈਂ ਰਣਵੀਰ ਸਿੰਘ ਰਾਣਾ ਜੀ ਆਪ ਜੀ ਤੋਂ ਆਗਿਆ ਚਾਹੁੰਦਾ ਹਾਂ ਤੇ ਇਸੇ ਹੀ ਤਰ੍ਹਾਂ ਤੁਸੀਂ ਹੋਰ ਵੀਡੀਓ ਵੇਖਣ ਵਾਸਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਫੋਲੋ ਵੀ ਕਰੋ। ਸਤਿ ਸ੍ਰੀ ਅਕਾਲ ਜੀ।